Waheguru ji ਕਾ ਖਾਲਸਾ, waheguru ji ਕੀ ਫਤਿਹ ਜੀ।
Waheguru ji ਕਾ ਖਾਲਸਾ, ਸ੍ਰੀ waheguru ji ਕੀ ਫਤਿਹ।
ਬਾਈ ਜੀ, ਤੁਹਾਨੂੰ ਇੱਥੇ ਸੇਵਾ ਕਰਦੇ ਕਿੰਨਾ ਟਾਈਮ ਹੋ ਗਿਆ ਜੀ?
ਵਾਹਿਗੁਰੂ ਜੀ, ਮੈਨੂੰ ਇੱਥੇ ਸੇਵਾ ਕਰਦੇ 2.5 ਸਾਲ ਹੋ ਗਏ, ਮੈਂ ਰੋਜ਼ ਆਉਂਦਾ ਬਾਬਾ ਜੀ।
ਰੋਜ਼ ਆਉਂਦੇ ਹੋ?
ਮੇਰੀ ਰੋਜ਼ 6 ਤੋਂ 11 ਇੱਥੇ ਪੱਕੀ ਸੇਵਾ ਹੁੰਦੀ ਹੁੰਦੀ ਹੈ ਵੀਰੇ। ਮਤਲਬ ਜਿਸ ਦਿਨ ਮੈਂ ਨਾ ਆਵਾਂ, ਮੈਨੂੰ ਅੰਦਰੋਂ ਇਹ ਲੱਗਦਾ ਮੈਂ ਕੋਈ ਕੰਮ ਭੁੱਲ ਰਿਹਾ ਵਾਂ। ਮਤਲਬ ਤਲਪ ਹੀ ਲੱਗਦੀ ਹੈ ਵੀਰੇ ਅੰਦਰ ਇੱਕ ਤਰ੍ਹਾਂ ਦੀ ਨਾ ਆਉਣ ਦੀ ਗੁਰਦੁਆਰਾ, ਮਤਲਬ ਆਉਣਾ ਹੀ ਆਉਣਾ ਵੀਰੇ ਯਾਰ, ਜੋ ਮਰਜ਼ੀ ਹੋ। ਜਿਵੇਂ ਮੱਥਾ ਟੇਕ ਕੇ ਚਲੇ ਜੀਦਾ ਵਾ, ਜਿਵੇਂ ਕਿ ਕਿਸੇ ਦਿਨ ਜਲਦੀ ਹੋਵੇ, ਸੇਵਾ ਨਹੀਂ ਲੱਗਦੀ, ਕਈ ਵਾਰੀ ਬਾਬਾ ਜੀ ਨਹੀਂ ਲਵਾਉਂਦੇ, ਚਲੋ ਉਦੋਂ ਐਂ ਲੱਗਦਾ ਚਲੋ ਦਿਲ ਨੂੰ ਸਕੂਨ ਜਿਹਾ ਮਿਲ ਜਾਂਦਾ, ਮੱਥਾ ਟੇਕ ਕੇ ਵੀ ਸਕੂਨ ਮਿਲ ਜਾਂਦਾ ਵੀਰੇ ਯਾਰ।
ਤੇ ਮਤਲਬ ਡੇਲੀ ਆ ਰਹੇ ਹੋ ਹਨਾ, 2.5 ਸਾਲ ਹੋ ਗਏ ਤੁਸੀਂ ਦੱਸ ਰਹੇ ਹੋ, ਤੇ ਹਰ ਵਾਰ ਆ ਕੇ ਮਿਸ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਸਕੂਨ ਮਿਲਦਾ ਵੀਰੇ। ਮੈਂ ਤਾਂ ਦੇਖੋ ਵੀਰੇ ਅੱਜ ਦੀ ਮੈਂ ਚਲੋ ਮੈਂ ਵੀ ਨੌਜਵਾਨ ਆ ਵੀਰੇ ਇੱਕ ਤਰ੍ਹਾਂ ਦਾ, ਠੀਕ ਆ। ਮੈਂ ਵੀ ਨੌਜਵਾਨ ਪੀੜ੍ਹੀ ਨੂੰ ਇਹ ਸ਼ਿਕਸ਼ਾ ਦੇਣਾ ਚਾਹੁੰਦਾ ਵੀਰੇ, ਦੇਖੋ ਅੱਜ ਦੇ ਟਾਈਮ 'ਚ ਜਿਹੜੇ ਆਪਾਂ ਨਸ਼ਿਆਂ 'ਚ ਪਏ ਹੋਏ ਆ, ਠੀਕ ਆ, ਆਪਾਂ ਨਸ਼ਿਆਂ ਤੋਂ ਨਿਕਲ ਗੁਰੂ ਘਰ ਦੇ ਗੁਰੂ ਦੇ ਲੜ ਲੱਗੀਏ ਵੀਰੇ। ਇੱਥੋਂ ਦੇਖੋ ਵੀਰੇ ਆਪਾਂ ਨੂੰ ਕੁਛ ਨਾ ਕੁਛ ਸਿੱਖਿਆ ਹੀ ਮਿਲੂਗੀ ਵੀਰੇ। ਕੋਈ ਆਪਾਂ ਨੂੰ ਇਹ ਤਾਂ ਹੈ ਨਹੀਂ ਬਾਪੂ ਨੇ ਘਾਟਾ ਕਰਾਉਣਾ ਆਪਦਾ, ਸਿੱਖਿਆ ਹੀ ਮਿਲਣੀ ਹੈ ਵੀਰੇ ਆਪਾਂ ਨੂੰ ਇੱਥੇ। ਵਾਹਿਗੁਰੂ ਜੀ, ਮੈਨੂੰ ਇੱਥੇ ਸੇਵਾ ਕਰਦੇ 2.5 ਸਾਲ ਹੋ ਗਏ, ਮੈਂ ਰੋਜ਼ ਆਉਂਦਾ ਬਾਬਾ ਜੀ।
ਰੋਜ਼ ਆਉਂਦੇ ਹੋ?
ਮੇਰੀ ਰੋਜ਼ 6 ਤੋਂ 11 ਇੱਥੇ ਪੱਕੀ ਸੇਵਾ ਹੁੰਦੀ ਹੁੰਦੀ ਹੈ ਵੀਰੇ। ਮਤਲਬ ਜਿਸ ਦਿਨ ਮੈਂ ਨਾ ਆਵਾਂ, ਮੈਨੂੰ ਅੰਦਰੋਂ ਇਹ ਲੱਗਦਾ ਮੈਂ ਕੋਈ ਕੰਮ ਭੁੱਲ ਰਿਹਾ ਵਾਂ। ਮਤਲਬ ਤਲਪ ਹੀ ਲੱਗਦੀ ਹੈ ਵੀਰੇ ਅੰਦਰ ਇੱਕ ਤਰ੍ਹਾਂ ਦੀ ਨਾ ਆਉਣ ਦੀ ਗੁਰਦੁਆਰਾ, ਮਤਲਬ ਆਉਣਾ ਹੀ ਆਉਣਾ ਵੀਰੇ ਯਾਰ, ਜੋ ਮਰਜ਼ੀ ਹੋ। ਜਿਵੇਂ ਮੱਥਾ ਟੇਕ ਕੇ ਚਲੇ ਜੀਦਾ ਵਾ, ਜਿਵੇਂ ਕਿ ਕਿਸੇ ਦਿਨ ਜਲਦੀ ਹੋਵੇ, ਸੇਵਾ ਨਹੀਂ ਲੱਗਦੀ, ਕਈ ਵਾਰੀ ਬਾਬਾ ਜੀ ਨਹੀਂ ਲਵਾਉਂਦੇ, ਚਲੋ ਉਦੋਂ ਐਂ ਲੱਗਦਾ ਚਲੋ ਦਿਲ ਨੂੰ ਸਕੂਨ ਜਿਹਾ ਮਿਲ ਜਾਂਦਾ, ਮੱਥਾ ਟੇਕ ਕੇ ਵੀ ਸਕੂਨ ਮਿਲ ਜਾਂਦਾ ਵੀਰੇ ਯਾਰ।
ਤੇ ਮਤਲਬ ਡੇਲੀ ਆ ਰਹੇ ਹੋ ਹਨਾ, 2.5 ਸਾਲ ਹੋ ਗਏ ਤੁਸੀਂ ਦੱਸ ਰਹੇ ਹੋ, ਤੇ ਹਰ ਵਾਰ ਆ ਕੇ ਮਿਸ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਸਕੂਨ ਮਿਲਦਾ ਵੀਰੇ। ਮੈਂ ਤਾਂ ਦੇਖੋ ਵੀਰੇ ਅੱਜ ਦੀ ਮੈਂ ਚਲੋ ਮੈਂ ਵੀ ਨੌਜਵਾਨ ਆ ਵੀਰੇ ਇੱਕ ਤਰ੍ਹਾਂ ਦਾ, ਠੀਕ ਆ। ਮੈਂ ਵੀ ਨੌਜਵਾਨ ਪੀੜ੍ਹੀ ਨੂੰ ਇਹ ਸ਼ਿਕਸ਼ਾ ਦੇਣਾ ਚਾਹੁੰਦਾ ਵੀਰੇ, ਦੇਖੋ ਅੱਜ ਦੇ ਟਾਈਮ 'ਚ ਜਿਹੜੇ ਆਪਾਂ ਨਸ਼ਿਆਂ 'ਚ ਪਏ ਹੋਏ ਆ, ਠੀਕ ਆ, ਆਪਾਂ ਨਸ਼ਿਆਂ ਤੋਂ ਨਿਕਲ ਗੁਰੂ ਘਰ ਦੇ ਗੁਰੂ ਦੇ ਲੜ ਲੱਗੀਏ ਵੀਰੇ। ਇੱਥੋਂ ਦੇਖੋ ਵੀਰੇ ਆਪਾਂ ਨੂੰ ਕੁਛ ਨਾ ਕੁਛ ਸਿੱਖਿਆ ਹੀ ਮਿਲੂਗੀ ਵੀਰੇ। ਕੋਈ ਆਪਾਂ ਨੂੰ ਇਹ ਤਾਂ ਹੈ ਨਹੀਂ ਬਾਪੂ ਨੇ ਘਾਟਾ ਕਰਾਉਣਾ ਆਪਦਾ, ਸਿੱਖਿਆ ਹੀ ਮਿਲਣੀ ਹੈ ਵੀਰੇ ਆਪਾਂ ਨੂੰ ਇੱਥੇ। ਵਾਹਿਗੁਰੂ ਜੀ, ਮੈਨੂੰ ਇੱਥੇ ਸੇਵਾ ਕਰਦੇ 2.5 ਸਾਲ ਹੋ ਗਏ, ਮੈਂ ਰੋਜ਼ ਆਉਂਦਾ ਬਾਬਾ ਜੀ।
ਰੋਜ਼ ਆਉਂਦੇ ਹੋ?
ਮੇਰੀ ਰੋਜ਼ 6 ਤੋਂ 11 ਇੱਥੇ ਪੱਕੀ ਸੇਵਾ ਹੁੰਦੀ ਹੁੰਦੀ ਹੈ ਵੀਰੇ। ਮਤਲਬ ਜਿਸ ਦਿਨ ਮੈਂ ਨਾ ਆਵਾਂ, ਮੈਨੂੰ ਅੰਦਰੋਂ ਇਹ ਲੱਗਦਾ ਮੈਂ ਕੋਈ ਕੰਮ ਭੁੱਲ ਰਿਹਾ ਵਾਂ। ਮਤਲਬ ਤਲਪ ਹੀ ਲੱਗਦੀ ਹੈ ਵੀਰੇ ਅੰਦਰ ਇੱਕ ਤਰ੍ਹਾਂ ਦੀ ਨਾ ਆਉਣ ਦੀ ਗੁਰਦੁਆਰਾ, ਮਤਲਬ ਆਉਣਾ ਹੀ ਆਉਣਾ ਵੀਰੇ ਯਾਰ, ਜੋ ਮਰਜ਼ੀ ਹੋ। ਜਿਵੇਂ ਮੱਥਾ ਟੇਕ ਕੇ ਚਲੇ ਜੀਦਾ ਵਾ, ਜਿਵੇਂ ਕਿ ਕਿਸੇ ਦਿਨ ਜਲਦੀ ਹੋਵੇ, ਸੇਵਾ ਨਹੀਂ ਲੱਗਦੀ, ਕਈ ਵਾਰੀ ਬਾਬਾ ਜੀ ਨਹੀਂ ਲਵਾਉਂਦੇ, ਚਲੋ ਉਦੋਂ ਐਂ ਲੱਗਦਾ ਚਲੋ ਦਿਲ ਨੂੰ ਸਕੂਨ ਜਿਹਾ ਮਿਲ ਜਾਂਦਾ, ਮੱਥਾ ਟੇਕ ਕੇ ਵੀ ਸਕੂਨ ਮਿਲ ਜਾਂਦਾ ਵੀਰੇ ਯਾਰ।
ਤੇ ਮਤਲਬ ਡੇਲੀ ਆ ਰਹੇ ਹੋ ਹਨਾ, 2.5 ਸਾਲ ਹੋ ਗਏ ਤੁਸੀਂ ਦੱਸ ਰਹੇ ਹੋ, ਤੇ ਹਰ ਵਾਰ ਆ ਕੇ ਮਿਸ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਸਕੂਨ ਮਿਲਦਾ ਵੀਰੇ। ਮੈਂ ਤਾਂ ਦੇਖੋ ਵੀਰੇ ਅੱਜ ਦੀ ਮੈਂ ਚਲੋ ਮੈਂ ਵੀ ਨੌਜਵਾਨ ਆ ਵੀਰੇ ਇੱਕ ਤਰ੍ਹਾਂ ਦਾ, ਠੀਕ ਆ। ਮੈਂ ਵੀ ਨੌਜਵਾਨ ਪੀੜ੍ਹੀ ਨੂੰ ਇਹ ਸ਼ਿਕਸ਼ਾ ਦੇਣਾ ਚਾਹੁੰਦਾ ਵੀਰੇ, ਦੇਖੋ ਅੱਜ ਦੇ ਟਾਈਮ 'ਚ ਜਿਹੜੇ ਆਪਾਂ ਨਸ਼ਿਆਂ 'ਚ ਪਏ ਹੋਏ ਆ, ਠੀਕ ਆ, ਆਪਾਂ ਨਸ਼ਿਆਂ ਤੋਂ ਨਿਕਲ ਗੁਰੂ ਘਰ ਦੇ ਗੁਰੂ ਦੇ ਲੜ ਲੱਗੀਏ ਵੀਰੇ। ਇੱਥੋਂ ਦੇਖੋ ਵੀਰੇ ਆਪਾਂ ਨੂੰ ਕੁਛ ਨਾ ਕੁਛ ਸਿੱਖਿਆ ਹੀ ਮਿਲੂਗੀ ਵੀਰੇ। ਕੋਈ ਆਪਾਂ ਨੂੰ ਇਹ ਤਾਂ ਹੈ ਨਹੀਂ ਬਾਪੂ ਨੇ ਘਾਟਾ ਕਰਾਉਣਾ ਆਪਦਾ, ਸਿੱਖਿਆ ਹੀ ਮਿਲਣੀ ਹੈ ਵੀਰੇ ਆਪਾਂ ਨੂੰ ਇੱਥੇ।